ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਅਮਰੀਕਾ ਦੌਰੇ ਦੌਰਾਨ ਇੱਕ ਬਹੁਤ ਦਿਲਚਸਪ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ... ਬਾਹਰ ਵਸਦੇ ਭਾਰਤੀਆਂ ਦੀ ਗੱਲ ਕਰਦੇ ਹੋਏ ਮੋਦੀ ਹੋਣਾਂ ਨੇ ਕਿਹਾ ਹੈ ਕਿ ਜਿਸ ਵੇਲੇ ਭਾਰਤ ਤੋਂ ਲੋਕੀ ਬਾਹਰਲੇ ਮੁਲਕਾਂ 'ਚ ਚਲੇ ਜਾਂਦੇ ਨੇ, ਉਸ ਨੂੰ 'brain drain' ਕਿਹਾ ਜਾਂਦਾ ਹੈ... ਉਹਨਾਂ ਕਿਹਾ ਕਿ ਅਸਲ ਵਿੱਚ ਇਹ 'brain drain' ਨਹੀਂ, 'brain deposit' ਹੈ... ਪ੍ਰਧਾਨ ਮੰਤਰੀ ਦਾ ਕਹਿਣ ਦਾ ਭਾਵ ਸੀ ਕਿ ਜਦੋਂ ਸਾਡੇ ਲੋਕੀ ਬਾਹਰ ਜਾਂਦੇ ਨੇ ਅਤੇ ਉੱਥੇ ਆਪਣੀਆਂ ਯੋਗਤਾਵਾਂ ਵਿੱਚ ਵਾਧਾ ਕਰਦੇ ਨੇ, ਉਹ ਚੰਗਾ ਪੈਸਾ ਵੀ ਕਮਾ ਲੈਂਦੇ ਨੇ, ਜਿਹੜਾ ਉਹ ਮੁਲਕ ਵਿੱਚ ਵਾਪਸ ਲਿਆ ਸਕਦੇ ਨੇ... ਇਸ ਸਭ ਦਾ ਭਾਰਤ ਨੂੰ ਬੇਹੱਦ ਫਾਇਦਾ ਹੁੰਦਾ ਹੈ... ਬਹੁਤ ਸਾਰੇ ਆਪਣੀਆਂ ਯੋਗਤਾਵਾਂ ਵਿੱਚ ਵਾਧਾ ਕਰਕੇ ਵਾਪਸ ਵੀ ਆ ਜਾਂਦੇ ਨੇ, ਜਿਸ ਕਰਕੇ ਉਹ ਮੁਲਕ ਦੀ ਤਰੱਕੀ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ... ਇਹ ਸ਼ਾਇਦ ਕਾਫੀ ਹੱਦ ਤੱਕ ਸਹੀ ਹੈ... ਪਿਛਲੇ ਸਾਲ ਕਰੀਬ ਸੱਤਰ ਬਿਲੀਅਨ ਡਾਲਰ ਤੋਂ ਵੱਧ ਪੈਸਾ ਬਾਹਰ ਵਸਦੇ ਭਾਰਤੀਆਂ ਨੇ ਵਾਪਸ ਮੁਲਕ ਵਿੱਚ ਭੇਜਿਆ ਹੈ... ਮੋਦੀ ਨੇ ਇਹ ਵੀ ਕਿਹਾ ਹੈ ਕਿ ਬਾਹਰ ਵਸਦੇ ਭਾਰਤੀ ਜਿਹੜੇ ਮੁਲਕ ਦੀ ਤਾਰੀਫ ਕਰਦੇ ਨੇ, ਉਹ ਭਾਰਤ ਦਾ ਰਾਜਦੂਤ, ਅੰਬੈਸਡਰ ਦਾ ਕੰਮ ਵੀ ਕਰਦੇ ਨੇ... ਪਰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਸਭ ਕੁਝ ਪੰਜਾਬ ਵਾਸਤੇ ਸੱਚ ਨਹੀਂ ਹੈ... ਇੱਥੋਂ ਦੇ ਯਾਨੀ ਪੰਜਾਬ ਦੇ ਹਾਲਾਤ ਵੇਖ ਕੇ ਹੌਲੀ-ਹੌਲੀ ਬਾਹਰ ਵਸਦੇ ਪੰਜਾਬੀ ਇੱਥੋਂ ਨਾਲੋਂ ਆਪਣਾ ਨਾਤਾ ਤੋੜ ਰਹੇ ਨੇ... ਬਹੁਤ ਘੱਟ ਵਾਪਸ ਆ ਰਹੇ ਨੇ... ਅੰਕੜੇ ਤੇ ਸਾਡੇ ਕੋਲ ਨਹੀਂ ਨੇ, ਪਰ ਇੰਜ ਲੱਗ ਰਿਹਾ ਹੈ ਕਿ ਅੱਗੇ ਨਾਲੋਂ ਪੈਸਾ ਆਉਣ ਦੀ ਬਜਾਏ ਬਾਹਰ ਜ਼ਿਆਦਾ ਜਾ ਰਿਹਾ ਹੈ... ਬਾਹਰ ਵਸਦੇ ਪੰਜਾਬੀਆਂ ਦੀ ਅਗਲੀ ਪੀੜ੍ਹੀ ਇੱਥੇ ਆਉਣ ਦੀ ਚਾਹਵਾਨ ਨਹੀਂ ਹੈ... ਹਾਂ, ਦਰਬਾਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂ ਆਪਣੇ ਪਿੱਛੇ ਵਸਦੇ ਪਰਿਵਾਰਾਂ ਨੂੰ ਮਿਲਣ ਵਾਸਤੇ ਪਰਿਵਾਰ ਜ਼ਰੂਰ ਆਉਂਦੇ ਨੇ... ਬਹੁਤ ਸਾਰੇ ਬਾਹਰ ਵਸਦੇ ਪੰਜਾਬੀ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਕਰਕੇ ਭਾਰਤ ਦੀ ਅਤੇ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰਦੇ... ਸੋ ਪੰਜਾਬ ਵਾਸਤੇ ਇਹ ਵਾਕਿਆ ਹੀ 'brain drain' ਅਤੇ ਯੂਥ ਡਰੇਨ ਹੋ ਰਿਹਾ ਹੈ... ਇਸ ਪ੍ਰੋਸੈਸ ਨੂੰ ਰੋਕਣਾ, ਇਹਨੂੰ ਰਿਵਰਸ ਕਰਨਾ ਇੱਕ ਬਹੁਤ ਵੱਡੀ ਚੁਣੌਤੀ ਹੈ, ਚੈਲੰਜ ਹੈ...